ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਹੈਲਦੀ ਚਨਾ ਚਾਟ ਦੀ ਰੈਸਪੀ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਚਨਾ ਚਾਟ ਬਣਾਉਣ ਲਈ 1 ਕੱਪ ਅਸੀਂ ਚਨਿਆਂ ਨੂੰ ਭਿਓ ਕੇ 4 ਤੋਂ 5 ਘੰਟੇ ਪਹਿਲਾਂ ਰੱਖ ਦਿੱਤਾ ਸੀ। ਇਹਨਾਂ ਨੂੰ ਬੋਇਲ ਕਰ ਲਿਆ, ਬਿਲਕੁਲ ਸੌਫਟ ਤਿਆਰ ਕਰਨਾ ਇਹਨਾਂ ਨੂੰ। ਨਮਕ ਪਾ ਕੇ ਬੋਇਲ ਕਰਨਾ। ਬਿਲਕੁਲ ਠੰਡੇ ਹੋਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਇੱਕ ਪਿਆਜ਼, ਇੱਕ ਟਮਾਟਰ, ਅੱਧਾ ਖੀਰਾ ਪਾਵਾਂਗੇ ਬਰੀਕ ਕੱਟਿਆ ਹੋਇਆ ਤੇ ਹਰੀ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਵਾਂਗੇ। ਅਨਾਰ ਦੇ ਦਾਣੇ ਪਾਵਾਂਗੇ, ਇਹ ਬਿਲਕੁਲ ਆਪਸ਼ਨਲ ਆ। ਹਰਾ ਧਨੀਆ ਕਟਿੰਗ ਕਰਕੇ ਪਾਵਾਂਗੇ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਚਾਟ ਮਸਾਲਾ, ਕਾਲਾ ਨਮਕ, ਕਾਲੀ ਮਿਰਚ ਤੇ ਭੁੰਨਿਆ ਹੋਇਆ ਜੀਰਾ ਪਾਊਡਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਇੱਕ ਤਰ੍ਹਾਂ ਦਾ ਚਨਾ ਚਾਟ ਬਣ ਕੇ ਤਿਆਰ ਆ। ਇੱਕ ਬਾਉਲ ਵਿੱਚ 1 ਕੱਪ ਫਰੈਸ਼ ਦਹੀਂ ਲਵਾਂਗੇ, 1 ਚਮਚ ਚੀਨੀ ਦਾ ਪਾ ਕੇ ਇਹਨੂੰ ਮਿਕਸ ਕਰ ਲੈਣਾ ਆ ਤੇ ਇਹਨੂੰ ਅਸੀਂ ਬਿਲਕੁਲ ਪਤਲਾ ਬਣ ਕੇ ਤਿਆਰ ਕਰਨਾ ਹੈ। ਇੱਕ ਬਾਉਲ ਵਿੱਚ ਪਾਵਾਂਗੇ ਅਸੀਂ ਚਨਾ ਚਾਟ ਤੇ ਉੱਪਰ ਪਾਵਾਂਗੇ ਦਹੀਂ। ਇਹ ਦੂਜੀ ਤਰ੍ਹਾਂ ਦਾ ਚਨਾ ਚਾਟ ਬਣ ਕੇ ਤਿਆਰ ਹੋਊਗਾ। ਉੱਪਰ ਤੋਂ ਪਾਵਾਂਗੇ ਇਮਲੀ ਦੀ ਖੱਟੀ ਮਿੱਠੀ ਚਟਨੀ ਤੇ ਉੱਪਰ ਟਮਾਟਰ, ਖੀਰਾ ਤੇ ਹਰਾ ਧਨੀਆ ਸਪਰੈਡ ਕਰ ਦਾਂਗੇ ਤੇ ਅਨਾਰ ਦੇ ਦਾਣੇ, ਉੱਪਰ ਥੋੜ੍ਹੀ ਜਿਹੀ ਪਾਪੜੀ ਚਾਟ ਪਾਪੜੀ ਪਾਵਾਂਗੇ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਥੋੜ੍ਹੀ ਜਿਹੀ ਲਾਲ ਮਿਰਚ ਸਪਰੈਡ ਕਰ ਦਾਂਗੇ। ਸਾਡਾ ਚਨਾ ਚਾਟ ਬਣ ਕੇ ਤਿਆਰ ਹੈ। ਦੋ ਤਰੀਕੇ ਦਾ ਤੁਸੀਂ ਵੀ ਬਣਾਓ ਤੇ ਇੰਜੋਏ ਕਰੋ। Bye bye.